ਲੋੜ ਤੇਰੀ ਪੈ ਗਈ ਵੇ ਡਰਾਈਵਰਾ ਵੇ, ਮੈਨੂੰ ਲੱਗਦਾ ਏ ਪੂਰਾ ਵੇ ਤਜਰਬਾ ਏ ਤੈਨੂੰ। ਫੀਸ ਕਿੰਨੀ ਚਾਹੀਦੀ ਵੇ ਛੇਤੀ ਸਮਝਾ, ਫੀਸ ਕਿੰਨੀ ਚਾਹੀਦੀ ਵੇ ਛੇਤੀ ਸਮਝਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਪਹਿਲਾ ਗੇਰ ਲਾ ਕੇ ਜਰਾ ਹੌਲੀ ਹੌਲੀ ਤੋਰ, ਪੋਲੇ ਪੋਲੇ ਰੇਸ ਤੇ ਹੀ ਲਾਵੀਂ ਨਾ ਨੀ ਜ਼ੋਰ। ਪਹਿਲਾ ਗੇਰ ਲਾ ਕੇ ਜਰਾ ਹੌਲੀ ਹੌਲੀ ਤੋਰ, ਪੋਲੇ ਪੋਲੇ ਰੇਸ ਤੇ ਹੀ ਲਾਵੀਂ ਨਾ ਨੀ ਜ਼ੋਰ। ਲਾਲ ਬੱਤੀ ਆ ਗਈ ਜਰਾ ਆਸਾ ਪਾਸਾ ਵੇਖ, ਲਾਲ ਬੱਤੀ ਆ ਗਈ ਜਰਾ ਆਸਾ ਪਾਸਾ ਵੇਖ। ਖੱਬੇ ਨਾਲ ਨੱਪ ਕੇ ਕਲੱਚ ਕੁੜੀਏ ਨੀ, ਖੱਬੇ ਪੈਰ ਨਾਲ ਮਾਰ ਦੇ ਬ੍ਰੇਕ। ਖੱਬੇ ਨਾਲ ਨੱਪ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ। ਬਾਈ ਜੀ ਕੋਸ਼ਿਸ਼ ਕਰਦੇ ਕੋਈ ਬਾਈ ਸਾਗਰ ਦਾ ਸੰਮੀ ਉਹਨਾਂ ਦਾ ਗੀਤ ਹਿੱਟ ਹੋਇਆ, ਜੋ ਸਾਨੂੰ ਫਰਮਾਇਸ਼ਾਂ ਕਰੀ ਜਾਂਦੇ ਆ ਸਾਰੇ, ਇਸ ਕਰਕੇ ਅਸੀਂ ਕੋਸ਼ਿਸ਼ ਕਰਦੇ ਹਾਂ ਜੀ।
ਲੋੜ ਤੇਰੀ ਪੈ ਗਈ ਵੇ ਡਰਾਈਵਰਾ ਵੇ, ਮੈਨੂੰ ਲੱਗਦਾ ਏ ਪੂਰਾ ਵੇ ਤਜਰਬਾ ਏ ਤੈਨੂੰ। ਲੋੜ ਤੇਰੀ ਪੈ ਗਈ ਵੇ ਡਰਾਈਵਰਾ ਵੇ, ਮੈਨੂੰ ਲੱਗਦਾ ਏ ਪੂਰਾ ਵੇ ਤਜਰਬਾ ਏ ਮੈਨੂੰ। ਫੀਸ ਕਿੰਨੀ ਚਾਹੀਦੀ ਵੇ ਛੇਤੀ ਸਮਝਾ, ਫੀਸ ਕਿੰਨੀ ਚਾਹੀਦੀ ਵੇ ਛੇਤੀ ਸਮਝਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਮੈਂ ਤਾਂ ਸਿਖਾਉਣੇ ਸਿਖਾਉਣੇ ਵਾਲੇ ਕੰਮ ਘੱਟੇ ਕਰਦਾ, ਇਹਨੇ ਕਈ ਸਿਖਾਈਆਂ ਨੇ ਮੈਨੂੰ ਤਾਂ। ਸਾਡੇ ਮੱਟੂ ਸਾਹਿਬ ਸਾਡੇ ਮੇਰੇ ਸੀਨੀਅਰ, ਮੇਰੇ ਤੋਂ ਸੀਨੀਅਰ ਕਲਾਕਾਰ ਨੇ, ਬੜੇ ਵਧੀਆ ਸਾਡੇ ਮੱਟੂ ਸਾਹਿਬ। ਉਸਤਾਦ ਜੀ ਉਹਨਾਂ ਦੇ ਨਾਲ ਇਹਨਾਂ ਨੇ ਕਾਫੀ ਸੰਗਤ ਕੀਤੀ, ਲੱਕੀ ਬੰਜਾਰਾ ਸਾਹਿਬ ਉਹਨਾਂ ਨਾਲ, ਤੇ ਆਪ ਹੀ ਇਹਨਾਂ ਨੇ ਬੜਾ ਵਧੀਆ ਗਾਇਆ। ਸਾਡੇ ਬਾਈ ਜੀ, ਸਾਡੇ ਬਾਈ ਚਿੜੀਆ ਜੀ ਬਹੁਤ ਬਹੁਤ ਮਾਣ ਕਰਕੇ ਗਏ ਤੇ ਸਨਮਾਨ ਕਰਕੇ ਗਏ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਅਮਰੀਕ ਬਾਈ ਬੱਲੇ ਬੱਲੇ, ਹਾਏ ਹਾਏ, ਇਹ ਸਨੇਟੇ ਵਾਲੇ ਵੀ ਫਿਰਦੇ ਨੇ। ਹੈਂ। ਮੈਂ ਦੇਖਿਆ ਸੀ ਮਾਂ ਬਾਈ ਲੱਗਦਾ ਤਾਂ ਮੈਨੂੰ ਉਹੀ ਹੈ, ਮੈਂ ਕਿਹਾ ਵੀ ਮੁੱਛ ਤਾਂ ਨਹੀਂ ਉਹ ਚੜਾ ਸਕਦਾ ਕੋਈ ਦਿਨ। ਇਹ ਬਾਈ ਸਾਡਾ ਸਨੇਟੇ ਦੀ ਸ਼ਾਨ ਆ ਤੇ ਅਮਰੀਕ ਬਾਈ ਸਾਡਾ ਮੇਰਾ ਪੁਰਾਣਾ, ਬਹੁਤ ਪੁਰਾਣਾ ਸਾਡਾ ਕਿੰਨੇ ਸਾਲ ਦਾ ਪਿਆਰ ਹੋਊ, ਤੀਹ ਪੈਂਤੀ ਸਾਲ ਦਾ ਪਿਆਰ ਆ ਸਾਡਾ। ਇਸ ਕਰਕੇ ਤਾੜੀ ਮਾਰ ਦੋ ਬਾਈ ਦੇ ਨਾਂ ਤੇ। ਬਾਈ ਹੁਣੀ ਬਾਬਾ ਵਿਸ਼ਵਕਰਮਾ ਦਾ ਪ੍ਰੋਗਰਾਮ ਕਰਾਉਂਦੇ ਹੁੰਦੇ ਤੇ ਅਸੀਂ ਜਾਂਦੇ ਹੁੰਦੇ ਸੀ, ਤੇ ਹੁਣ ਪਤਾ ਨਹੀਂ ਕਹਿੰਦੀ ਬਾਬਾ ਜੀ ਰੁੱਸ ਗਏ ਤਾਂ ਨੌ ਨਹੀਂ, ਇਹ ਸਾਡੇ ਨਾਲ ਰੁੱਸ ਗਏ, ਕੋਈ ਪਤਾ ਨਹੀਂ ਲੱਗਦਾ। ਬਸ ਸਨਮਾਨ ਬਹੁਤ ਜ਼ਿਆਦਾ ਸ਼ੁਕਰੀਆ।
ਸਾਡੇ ਇਕਬਾਲ ਜੀ ਬਾਈ ਜੀ ਮੈਨੂੰ ਜਣਾ ਖਣਾ ਆ ਕੇ ਕਹਿੰਦਾ ਇਕਬਾਲ ਨੂੰ ਜੱਫੀ ਪਾ ਲਾ ਵੀ ਦੱਸ। ਮੈਂ ਕਹਿੰਦਾ ਬਾਅਦ ਚ ਔਖਾ ਨਹੀਂ ਹੋਊ ਵਿਚਾਰਾ ਹੈ, ਸਾਡਾ ਭਰਾ ਹੈ। ਪਹਿਲਾ ਗੇਰ ਲਾ ਕੇ ਜਰਾ ਹੌਲੀ ਹੌਲੀ ਤੋਰ, ਪੋਲੇ ਪੋਲੇ ਰੇਸ ਦੇਈ ਲਾਵੀਂ ਨਾ ਨੀ ਜ਼ੋਰ। ਪਹਿਲਾ ਗੇਰ ਲਾ ਕੇ ਜਰਾ ਹੌਲੀ ਹੌਲੀ ਤੋਰ, ਪੋਲੇ ਪੋਲੇ ਰੇਸ ਦੇਈ ਲਾਵੀਂ ਨਾ ਨੀ ਜ਼ੋਰ। ਲਾਲ ਬੱਤੀ ਆ ਗਈ ਜਰਾ ਆਸਾ ਪਾਸਾ ਵੇਖ, ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਦੇਖ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰਦੇ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰਦੇ ਬ੍ਰੇਕ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰਦੇ ਬ੍ਰੇਕ।
ਸਾਡੇ ਸਤਿਕਾਰਯੋਗ ਸਰਦਾਰ ਅਮਰੀਕ ਸਿੰਘ ਜੀ ਪ੍ਰਿੰਸ ਸਾਹਿਬ, ਇਹਨਾਂ ਨੂੰ ਵੀ ਬਹੁਤ ਸਾਰਾ ਪਿਆਰ ਆਇਆ ਹੈ। ਔਰ ਮੇਰੇ ਵੱਡੇ ਵੀਰ ਮਟੂ ਸਾਹਿਬ, ਇਹਨਾਂ ਨੂੰ ਵੀ ਬਹੁਤ ਸਾਰਾ ਸਤਿਕਾਰ, ਤਹਿ ਦਿਲੋਂ ਸ਼ੁਕਰੀਆ ਕਰਦੇ, ਬੜੇ ਧੰਨਵਾਦੀ ਆ ਜੀ। ਹਾਂਜੀ।
ਚੌਦਵੀਂ ਜਮਾਤ ਵਿੱਚ ਹੋਵੇ ਮੁਟਿਆਰ ਵੇ, ਅਜੇ ਤੱਕ ਹੋਵੇ ਨਾ ਚਲਾਉਣੀ ਆਉਂਦੀ ਕਾਰ ਵੇ। ਚੌਦਵੀਂ ਜਮਾਤ ਵਿੱਚ ਹੋਵੇ ਮੁਟਿਆਰ ਵੇ, ਅਜੇ ਤੱਕ ਹੋਵੇ ਨਾ ਚਲਾਉਣੀ ਆਉਂਦੀ ਕਾਰ ਵੇ। ਰਹੀ ਇਸ ਗੱਲ ਦੀ ਨੀ ਖੁਸ਼ੀ ਮੈਨੂੰ ਆ, ਰਹੀ ਇਸ ਗੱਲ ਦੀ ਨੀ ਖੁਸ਼ੀ ਮੈਨੂੰ ਆ। ਤੂੰ ਵੀ ਦੇਖ ਲਈਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਦੇ ਡਰਾਈਵਰੀ ਸਿਖਾ। ਤੂੰ ਵੀ ਦੇਖ ਲਈਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਦੇ ਡਰਾਈਵਰੀ ਸਿਖਾ।
ਵੇਖ ਕੇ ਡਰਾਈਵਰ ਚੜਾਈ ਦਾ ਨੀ ਢੋਲ ਨੀ, ਰੱਖੀ ਦਾ ਰੱਖੀ ਦਾ ਸਟੀਅਰਿੰਗ ਤੇ ਜ਼ਿਆਦਾ ਕੰਟਰੋਲ ਨੀ। ਵੇਖ ਕੇ ਡਰਾਈਵਰ ਚੜਾਈ ਦਾ ਨੀ ਢੋਲ ਨੀ, ਰੱਖੀ ਦਾ ਸਟੀਅਰਿੰਗ ਤੇ ਫੁੱਲ ਕੰਟਰੋਲ ਨੀ। ਰੌਂਗ ਸਾਈਡ ਕਦੇ ਕਰੀਏ ਨਾ ਓਵਰਟੇਕ, ਰੌਂਗ ਸਾਈਡ ਕਦੇ ਕਰੀਏ ਨਾ ਓਵਰਟੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰਦੇ ਬ੍ਰੇਕ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ। ਹੁਣ ਬ੍ਰੇਕ ਮੈਂ ਤਾਂ ਨਹੀਂ ਮਾਰਦੇ, ਤੈਂ ਮਾਰਨੀ ਹੋਊ।
ਚੌਦਵੀਂ ਜਮਾਤ ਵਿੱਚ ਹੋਵੇ ਮੁਟਿਆਰ ਵੇ, ਅਜੇ ਤੱਕ ਹੋਵੇ ਨਾ ਚਲਾਉਣੀ ਆਉਂਦੀ ਕਾਰ ਵੇ। ਚੌਦਵੀਂ ਜਮਾਤ ਵਿੱਚ ਹੋਵੇ ਮੁਟਿਆਰ ਵੇ, ਅਜੇ ਤੱਕ ਹੋਵੇ ਨਾ ਚਲਾਉਣੀ ਆਉਂਦੀ ਕਾਰ ਵੇ। ਤੇਰੀ ਇਸ ਗੱਲ ਦੀ ਨਿਮੋਸ਼ੀ ਮੈਨੂੰ ਆ, ਤੇਰੀ ਇਸ ਗੱਲ ਦੀ ਨਿਮੋਸ਼ੀ ਮੈਨੂੰ ਆ। ਇਹ ਵੀ ਦੇਖ ਲਈਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਹ ਵੀ ਦੇਖ ਲਈਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਵੇਖ ਕੇ ਟ੍ਰੈਫਿਕ ਨੂੰ ਜਾਈਦਾ ਨੀ ਡੋਲਨੀ, ਰੱਖੀਦਾ ਸਟੀਅਰਿੰਗ ਤੇ ਫੁੱਲ ਕੰਟਰੋਲ। ਵੇਖ ਕੇ ਟ੍ਰੈਫਿਕ ਨੂੰ ਜਾਈਦਾ ਨੀ ਡੋਲਨੀ, ਰੱਖੀਦਾ ਸਟੀਅਰਿੰਗ ਤੇ ਫੁੱਲ ਕੰਟਰੋਲ ਨੀ। ਰੌਂਗ ਸਾਈਡ ਕਦੇ ਕਰੀਏ ਨਾ ਓਵਰਟੇਕ, ਰੌਂਗ ਸਾਈਡ ਕਦੇ ਕਰੀਏ ਨਾ ਓਵਰਟੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰਦੇ ਬਰੇਕ। ਬਹੁਤ ਸਨਮਾਨ ਸਾਡੇ ਸੌ ਰੁਪਏ ਮਾਣ ਕਰਕੇ ਸਾਡੇ ਬਾਈ ਜੀ ਬਹੁਤ ਬਹੁਤ ਧੰਨਵਾਦ।
ਸਾਡੇ ਵੀ ਮੁਹੱਲੇ 'ਚ ਵੀ ਆਈਆਂ ਕੀ ਕੁਆਰੀਆਂ, ਕਾਰਾਂ ਮੋਟਰਾਂ ਚਲਾਈ ਫਿਰਦੀਆਂ ਸਾਰੀਆਂ। ਸਾਡੇ ਵੀ ਮੁਹੱਲੇ 'ਚ ਵੀ ਆਈਆਂ ਕੀ ਕੁਆਰੀਆਂ, ਕਾਰਾਂ ਮੋਟਰਾਂ ਚਲਾਈ ਫਿਰਦੀਆਂ ਸਾਰੀਆਂ। ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਨੀ ਦੇ ਚੱਲੀਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਨੀ ਦੇ ਚੱਲੀਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਰੌਂਗ ਸਾਈਡ ਨਿਕਲ ਕੇ ਆ ਗਈ ਅੱਗੋਂ ਕਾਰ ਨੀ, ਪੈਰ ਤੇ ਦੱਬ ਕੇ ਬਰੇਕਾਂ ਕੇਰਾਂ ਮਾਰਨੀ। ਰੌਂਗ ਸਾਈਡ ਨਿਕਲ ਕੇ ਆ ਗਈ ਅੱਗੋਂ ਕਾਰ ਨੀ, ਪੈਰ ਨਾਲ ਦੱਬ ਕੇ ਬਰੇਕਾਂ ਕੇਰਾਂ ਮਾਰਨੀ। ਨਿਕਲ ਜਾਵੇ ਨੀ ਭਾਵੇਂ ਟਾਇਰਾਂ ਵਿੱਚ ਸੇਕ, ਨਿਕਲ ਜਾਵੇ ਨੀ ਭਾਵੇਂ ਟਾਇਰਾਂ ਵਿੱਚ ਸੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ ਦੇ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰਦੇ ਬਰੇਕ।
ਸਾਡੇ ਵੀ ਮੁਹੱਲੇ ਚ ਵੀ ਆਈਆਂ ਨੀ ਕੁਆਰੀਆਂ, ਕਾਰਾਂ ਮੋਟਰਾਂ ਚ ਲਈ ਫਿਰਦੀਆਂ ਸਾਰੀਆਂ। ਸਾਡੇ ਵੀ ਮੁਹੱਲੇ ਚ ਵੀ ਆਈਆਂ ਨੀ ਕੁਆਰੀਆਂ, ਕਾਰਾਂ ਮੋਟਰਾਂ ਚ ਲਾਈ ਫਿਰਦੀਆਂ ਸਾਰੀਆਂ। ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਜਿਮੀ ਦੇ ਚੱਲੀਏ ਗੋਰੀ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਦੇ ਡਰਾਈਵਰੀ ਸਿਖਾ। ਜਿਮੀ ਦੇ ਚੱਲੀਏ ਗੋਰੀ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਦੇ ਡਰਾਈਵਰੀ ਸਿਖਾ।
ਰੌਂਗ ਸਾਈਡ ਨਿਕਲ ਕੇ ਆ ਗਏ ਤੋਂ ਨੀ, ਪੈਰ ਨਾਲ ਖਿੱਚ ਕੇ ਬਰੇਕਾਂ ਕੇ ਮਾਰਨੀ। ਰੌਂਗ ਸਾਈਡ ਨਿਕਲ ਕੇ ਆ ਗਏ ਤੋਂ ਨੀ, ਪੈਰ ਨਾਲ ਖਿੱਚ ਕੇ ਬਰੇਕਾਂ ਕੇ ਮਾਰਨੀ। ਨਿਕਲ ਜਾਵੇ ਨੀ ਭਾਵੇਂ ਤੇਰਾ ਵਿੱਚ ਸੇਕ, ਨਿਕਲ ਜਾਵੇ ਨੀ ਭਾਵੇਂ ਤੇਰਾ ਵਿੱਚ ਸੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ।